ਕੀ ਨਾਮ ਆ ਤੁਹਾਡਾ?
ਨਿਸ਼ਾਨਪ੍ਰੀਤ ਸਿੰਘ।
ਕਿੱਥੋਂ ਆ ਰਹੇ ਹੋ ਤੁਸੀਂ?
ਚੀਮਾ ਕਲਾਂ ਤੋਂ, ਤਰਨਤਾਰਨ।
ਤਰਨਤਾਰਨ ਸਾਹਿਬ ਤੋਂ, ਠੀਕ ਹੈ ਜੀ।
ਹਾਂਜੀ।
ਕੀ ਸਮੱਸਿਆ ਸੀ ਬੇਟਾ ਜਦੋਂ ਤੁਸੀਂ ਆਪਣੇ ਕੋਲ ਆਏ ਸੀ?
ਸੰਗ੍ਰਹਿਣੀ ਦੀ ਪ੍ਰੋਬਲਮ ਹੈ।
ਓਕੇ।
IBS ਦੀ।
ਓਕੇ ਜੀ।
ਹਾਂਜੀ।
ਇਹ ਪ੍ਰੋਬਲਮ ਕਿੰਨੇ ਟਾਈਮ ਤੋਂ ਸੀ ਬੇਟਾ?
4-5 ਸਾਲ ਤੋਂ।
4-5 ਸਾਲ ਤੋਂ।
ਹਾਂਜੀ।
ਕੀ ਟ੍ਰੀਟਮੈਂਟ ਲਿਆ ਬੇਟਾ ਇਹਦੇ ਵਾਸਤੇ?
ਮੈਡੀਸਨ ਲਈ ਤੁਹਾਡੇ ਤੋਂ ਤੇ ਜੋ ਤੋਂ
ਨਹੀਂ, ਆਪਣੇ ਕੋਲ ਆਉਣ ਤੋਂ ਪਹਿਲਾਂ ਬੇਟਾ ਟ੍ਰੀਟਮੈਂਟ ਜੋ ਲਿਆ ਤੁਸੀਂ ਉਹਦੇ ਬਾਰੇ ਦੱਸੋ ਮੈਨੂੰ।
ਉਹ ਸਾਰੀ ਜਗ੍ਹਾ ਤੋਂ ਹੀ, DMC ਤੋਂ ਤੇ ਉੱਦਾਂ ਵੀ ਹਰ ਕਿਤੋਂ।
ਜੀ। ਓਕੇ ਬੇਟਾ, DMC ਤੋਂ ਕਿੰਨਾ ਟਾਈਮ ਟ੍ਰੀਟਮੈਂਟ ਚੱਲਿਆ ਤੁਹਾਡਾ?
ਉਹ 5-6 ਮਹੀਨੇ ਚੱਲਿਆ।
5-6 ਮਹੀਨੇ। ਕੀ ਫਰਕ ਸੀ ਬੇਟਾ ਉਹਦੇ ਨਾਲ ਤੁਹਾਨੂੰ?
ਹਾਂਜੀ। ਕੋਈ ਫਰਕ ਨਹੀਂ, ਜ਼ੀਰੋ।
ਜ਼ੀਰੋ ਫਰਕ ਸੀ।
ਹਾਂਜੀ।
ਹੁਣ ਆਪਣੇ ਕੋਲੋਂ ਟ੍ਰੀਟਮੈਂਟ ਲੈਂਦੇ ਨੂੰ ਕਿੰਨਾ ਟਾਈਮ ਹੋ ਗਿਆ?
ਆਪਣੇ ਤੋਂ ਹੋ ਗਿਆ 3 ਕੁ ਹਫ਼ਤੇ।
3 ਹਫ਼ਤੇ। 3 ਹਫ਼ਤਿਆਂ 'ਚ ਕੀ ਫਰਕ ਹੈ ਬੇਟਾ?
ਬਿਲਕੁਲ ਸਹੀ ਆ।
ਬਿਲਕੁਲ ਸਹੀ ਹੋ।
ਹਾਂਜੀ।
ਕਿੰਨੇ ਵਾਰ ਲੈਟਰਿਨ ਜਾਂਦੇ ਸੀ ਜਦੋਂ ਆਪਣੇ ਕੋਲ ਆਏ ਸੀ ਤੁਸੀਂ ਉਸ ਟਾਈਮ, ਪ੍ਰੈਜ਼ੈਂਟ ਟਾਈਮ?
ਉਸ ਟਾਈਮ ਤਿੰਨ ਟਾਈਮ।
3 ਟਾਈਮ ਜਾਂਦੇ ਸੀ।
ਹਾਂਜੀ।
ਕੀ ਕੀ ਦਿੱਕਤਾਂ ਕੀ ਕੀ ਆਉਂਦੀਆਂ ਤੁਹਾਨੂੰ, ਥੋੜ੍ਹਾ ਜਿਹਾ ਖੁੱਲ੍ਹ ਕੇ ਦੱਸੋਗੇ?
ਗੈਸ ਵਗੈਰਾ, ਬਲੋਟਿੰਗ ਤੇ ਵਾਰ-ਵਾਰ ਟੋਇਲਟ ਜਾਣਾ ਜਦੋਂ ਕੁਝ ਖਾਣਾ।
ਓਕੇ। ਉਹਦੇ ਵਿੱਚ ਰੇਸ਼ਾ ਜਾਂ ਬਲੱਡ ਆ ਰਿਹਾ ਸੀ ਕੋਈ?
ਨਹੀਂ, ਬਲੱਡ ਨਹੀਂ।
ਰੇਸ਼ਾ ਬਲੱਡ ਕੁਛ ਨਹੀਂ ਸੀ ਆਉਂਦਾ।
ਹਾਂਜੀ।
ਓਕੇ। ਫਿਲਹਾਲ ਦੀ ਘੜੀ ਕੀ ਠੀਕ ਫੀਲ ਕਰਦੇ ਹੋ ਆਪਣੇ ਆਪ ਨੂੰ?
ਸਟੂਲ ਬਣ ਕੇ ਆਉਂਦਾ, ਗੈਸ ਵਗੈਰਾ ਨਹੀਂ ਬਣਦੀ ਤੇ ਦਰਦ ਵਗੈਰਾ ਨਹੀਂ ਹੁੰਦੀ ਪੇਟ 'ਚ।
ਓਕੇ। ਓਕੇ, ਜਿਹੜਾ ਵਾਰ-ਵਾਰ ਜਾਂਦੇ ਸੀ ਉਹ ਕਿਵੇਂ ਹੈ?
ਉਹ ਇੱਕ ਟਾਈਮ।
Single time?
ਹਾਂਜੀ।
ਓਕੇ, ਮਨ ਖੁਸ਼ ਹੈ?
ਹਾਂਜੀ, ਬਿਲਕੁਲ ਜੀ।
ਪੇਸ਼ੈਂਟਾਂ ਨੂੰ ਕੀ ਕਹਿਣਾ ਚਾਹੋਗੇ?
ਇੱਕ ਵਾਰੀ ਵਿਜ਼ਿਟ ਕਰਕੇ ਵੇਖੋ, ਤੁਹਾਨੂੰ ਜ਼ਰੂਰ ਫਰਕ ਲੱਗੂਗਾ।
ਜੀ। ਜੀ।
ਹਾਂਜੀ।
ਤੁਹਾਡਾ ਕੀ ਅਨੁਭਵ ਰਿਹਾ?
ਮੇਰਾ ਤਾਂ ਬਹੁਤ ਵਧੀਆ ਰਿਹਾ।
ਮਤਲਬ ਜੋ ਤੁਹਾਨੂੰ ਗਾਈਡਲਾਈਨ ਦਿੱਤੀ ਉਹਦੇ ਅਕੋਰਡਿੰਗਲੀ ਚੱਲ ਰਹੇ ਹੋ, ਟ੍ਰੀਟਮੈਂਟ ਲੈ ਰਹੇ ਹੋ, ਸੈਟੀਸਫਾਈਡ ਹੋ ਤੁਸੀਂ?
ਹਾਂਜੀ। ਹਾਂਜੀ, ਬਿਲਕੁਲ ਬਿਲਕੁਲ।
ਮਨ ਖੁਸ਼ ਹੈ ਤੁਹਾਡਾ?
ਹਾਂਜੀ।
ਪੜ੍ਹਨ ਪੁੜਨ ਜਾ ਰਹੇ ਹੋ? ਕੰਮ ਕਰ ਰਹੇ ਹੋ ਡੈਡੀ ਨਾਲ ਆਪਣੇ ਨਾਲ?
ਹਾਂਜੀ, ਵਧੀਆ। ਬਿਲਕੁਲ।
ਫਿਰ ਉਹਦੇ 'ਚ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਾ ਨਾ।
ਠੀਕ ਹੈ, ਚਲੋ।
ਹਾਂਜੀ।